ਇਹ ਪਾਣੀ ਦਾ ਖਾਣਾ ਜੀ ਸੌਲੇ ਇਹ ਭੈਣ ਚੋਦ ਉੱਥੇ ਵਾਲੇ ਆਪਣੇ
ਸਾਡੀ ਨਾਲ ਨਾ ਨਾ ਖੜ ਜਾ, ਉਰੇ ਆਏ ਨਹੀਂ।
ਕੱਲ ਵੀ ਤਖਤੇ ਭੰਨ ਗਏ, ਅੱਜ ਫੇਰ ਸਾਰੇ ਮਰੀ 20 25 25 30 ਬੰਦੇ ਆ ਕੇ ਸਾਡੇ ਸਾਰੇ ਮਤਲਬ ਕਿ ਮੇਰੇ ਚਾਚੇ ਦੇ ਮੁੰਡਿਆਂ ਦੇ ਸਾਰੇ ਤਖਤੇ ਕੀ ਸਾਰਾ ਕੁਝ ਭੰਨ ਕੇ, ਫਰਿੱਜ ਕੀ, ਮੋਟਰਸਾਈਕਲ ਸਾਰਾ ਕੁਝ ਭੰਨ ਕੇ, ਭਾਂਡੇ ਭੁੰਡੇ ਖਿਆ। ਉਹ ਮੂਵੀ ਬਣੀ ਪਈ ਹੈ।
ਰੌਲਾ ਕੀ ਹੈ, ਲੜਾਈ ਦਾ ਕਾਰਨ?
ਲੜਾਈ ਦਾ ਕੋਈ ਕਾਰਨ ਨਹੀਂ ਆ, ਸਿੱਧੇ ਆ ਕੇ ਕੱਲ ਸਾਡੇ ਸਾਰੇ ਤਖਤੇ ਭੰਨਤੇ ਸੀਗੇ ਮੇਰੇ ਚਾਚੇ ਦੇ ਮੁੰਡੇ।
ਕਿੰਨੇ ਜਾਣੇ ਸੀ, ਕੌਣ ਨੇ ਤੇ ਕਿਹੜਾ ਪਿੰਡ ਹੈ?
ਇਹ ਪਿੰਡ ਫਤਿਹਗੜ੍ਹ ਛੰਨਾ ਜੀ।
ਕੌਣ ਸੀਗੇ ਉਹ, ਪਿੰਡ ਦੇ ਨੇ ਕਿ ਬਾਹਰੋਂ ਬੰਦੇ ਨੇ?
ਕੁਝ ਬਾਹਰੋਂ ਬੰਦੇ ਆ, ਕੁਝ ਪਿੰਡ ਦੇ ਆ ਜੀ।
ਅਸਲੀ ਮਸਲਾ ਕੀ ਹੈ, ਕਾਰਨ ਕੀ ਹੋਇਆ?
ਕਾਰਨ ਤਾਂ ਇਹ ਕੁਝ ਵੀ ਨਹੀਂ ਆ, ਸਿੱਧੇ ਕੱਲ ਹੀ ਕਾਰਨ ਹੋਇਆ ਜੀ। ਕੱਲ ਸਿੱਧੇ ਆ ਕੇ ਸਾਡੇ ਆਪਣੇ ਚਾਚੇ ਦੇ ਮੁੰਡੇ ਦੇ ਤਖਤੇ ਭੰਨਤੇ ਜੀ।
ਅੱਜ ਕਿੰਨੇ ਜਾਣੇ ਸੀਗੇ?
ਤੇ ਤਖਤੇ ਭੰਨ ਤੋਂ ਬਾਅਦ ਹੈਂ?
ਅੱਜ ਕਿੰਨੇ ਜਾਣੇ ਸੀ, ਕਿਹੜੇ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਆਪਣੇ ਤਲਵਾਰਾਂ ਸੀਗੀਆਂ, ਆਪਣੇ ਗੰਡਾਸੇ ਸੀਗੇ ਤੇ ਆਮ ਨਾਲ ਦੇਸੀ ਸੋਟੀਆਂ ਵੀ।
ਕੋਈ ਗੋਲੀ ਵੀ ਚੱਲੀ ਉੱਥੇ?
ਨਹੀਂ, ਗੋਲੀ ਨਹੀਂ ਚੱਲੀ।
ਕਿੰਨੀ ਕੁ ਉਮਰ ਦੇ ਸੀਗੇ, ਕੀ ਕਹਿੰਦੇ?
ਮੁੰਡੀ ਹੀ ਰਾਏ ਲੈ ਕੇ 18 20 ਤੋਂ ਲੈ ਕੇ ਤਕਰੀਬਨ 27 28 ਤੋਂ ਥੱਲੇ ਥੱਲੇ ਜੀ।
ਇਸ ਲੜਾਈ ਦਾ ਕਾਰਨ ਹੋਊਗਾ ਕੋਈ?
ਕੋਈ ਕਾਰਨ ਨਹੀਂ ਜੀ ਹੈ, ਕੱਲ ਅਚਾਨਕ ਹੀ ਸਾਡੇ ਤਖਤੇ ਭੰਨ ਕੇ ਗਏ।
ਪੁਲਿਸ ਕਾਰਵਾਈ ਹੋਈ ਕੋਈ?
ਪੁਲਿਸ 12 ਤੇ ਫੋਨ ਕਰਦੇ ਰਹੇ ਆ, ਉਹ ਵੀ ਮੰਨ ਕੇ 2 ਘੰਟੇ ਬਾਅਦ ਆਈ ਆ। ਫਿਰ 2 ਘੰਟੇ ਤੋਂ ਬਾਅਦ ਫਿਰ ਆਉਣ ਤੋਂ ਬਾਅਦ ਪਹਿਲਾਂ ਥਾਣੇ ਫੋਨ ਕਰਦੇ, ਆਪਣਾ 112 ਤੇ ਫੋਨ ਕਰਦੇ ਰਹੇ ਆ ਜੀ। ਫਿਰ ਥਾਣੇ ਕੀਤਾ ਜੀ, ਉਹ ਥਾਣੇ ਵਾਲੇ ਵੀ ਨਹੀਂ ਪਹੁੰਚੇ। ਫਿਰ ਹੈੱਡਕੁਆਟਰ ਆਪਣੇ ਬਰਨਾਲੇ ਦੇ ਐਸਪੀ ਸੁਪਰ ਸਾਹਿਬ ਨੂੰ ਫੋਨ ਕੀਤਾ, ਉਹਨੇ ਨੰਬਰ ਦਿੱਤਾ ਐਸਐਚਓ ਨੂੰ, ਫਿਰ ਉਹ ਪਹੁੰਚੇ ਜੀ।
ਕਿੰਨੇ ਜਾਣੇ ਜ਼ਖਮੀ ਹੋ ਤੁਸੀਂ?
ਅਸੀਂ ਅੱਜ ਹੈਗੇ ਆ ਜੀ ਤਿੰਨ ਚਾਰ ਜਾਣੇ ਆ ਜੀ। ਤਿੰਨ ਆਪਣਾ।
ਕੀ ਮੰਗ ਕਰਦੇ ਹੋ?
ਹੈ?
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਪੂਰਾ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਮੰਨ ਕੇ ਜਿੰਨੇ ਵੀ ਬੰਦੇ ਆ ਉਹ ਸਾਰੇ ਫੜੇ ਜਾਣ। ਇਹ ਗੁੰਡਾਗਰਦੀ ਬਹੁਤ ਜ਼ਿਆਦਾ ਕਰ ਰਿਹਾ ਹੈ।
ਕੱਲ੍ਹ ਤਾਂ ਇਹ 3 ਵਜੇ ਦੇ ਸਾਡੇ ਨਾਲ ਪੰਗੇ ਲੈਣ ਲੱਗਿਆ ਹੈ। ਅਸੀਂ ਆ ਪੰਚਾਇਤ 'ਚ ਆ, ਮੈਂ ਮੌਜੂਦਾ ਪੰਚਾਇਤ ਮੈਂਬਰ। ਇਹ ਕੋਈ ਨਾ ਪਿੰਡ ਦੇ ਵਿੱਚ ਗੜਬੜ ਕਰਦੇ ਆ। ਚਲੋ ਅਸੀਂ ਕਿਸੇ ਗੱਲ ਤੋਂ ਇਹਨਾਂ ਨੂੰ ਮਾੜਾ ਮੋਟਾ ਰੋਕ ਟੋਕ ਕਰਤੀ, ਉਹਦਾ ਕਰਕੇ ਮੇਰੇ ਘਰ 'ਤੇ ਇਹਨਾਂ ਅਟੈਕ ਕਰਿਆ ਅਤੇ ਨਾਲੇ ਮੇਰੇ ਫਾਰਮ 'ਚ ਅਟੈਕ ਕਰਿਆ। ਤੁਹਾਨੂੰ ਫਾਰਮ ਵੀ ਦਿਖਾ ਕੇ ਲਿਆਉਂਗਾ ਮੈਂ। ਉੱਥੇ ਬਹੁਤ ਜ਼ਿਆਦਾ ਨੁਕਸਾਨ ਕਰਕੇ ਆਇਆ। ਹਰ ਇੱਕ ਚੀਜ਼ ਮੇਰੀ ਭੰਨਤੀ, ਮੇਰੇ ਭਰਜਾਈ ਦੇ ਸਿਰ 'ਤੇ ਕਿਰਪਾਨ ਮਾਰੀ ਅਤੇ ਮੇਰੇ ਡੈਡੀ ਦੇ ਸੱਟਾਂ ਨੇ, ਮੇਰੇ ਚਾਚੇ ਦੇ ਸੱਟਾਂ ਨੇ, ਮੇਰੇ ਬੱਚਿਆਂ ਦੇ ਸੱਟਾਂ ਨੇ। ਅਤੇ ਆਹ ਬਾਕੀ ਤੁਸੀਂ ਦੇਖ ਹੀ ਰਹੇ ਹੋ, ਗਾਹਾਂ ਤੁਹਾਨੂੰ ਅੱਜ ਦਿਖਾ ਦਿੰਦੇ ਹਾਂ, ਸਾਰੇ ਇੱਧਰ ਕਮਰੇ ਦਿਖਾ ਦਿੰਦੇ ਹਾਂ, ਗੇਟ ਦੇਖ ਲਓ। ਅਤੇ ਇਹਨਾਂ ਨੇ ਬਦਮਾਸ਼ੀ ਕਰੀ ਆ, ਘੱਟੋ ਘੱਟ ਇਹਨਾਂ ਨੂੰ ਸਾਲ ਭਰ ਹੋ ਗਿਆ ਇਹ ਕੁਛ ਕਰਦੇ ਨੂੰ ਬੰਦਿਆਂ ਨੂੰ। ਇਹ ਬਾਰ ਵਾਲੇ ਵੱਜਦੇ ਆ ਅਤੇ ਬਾਰੀਏ ਇਹਨਾਂ ਨਾਲ ਪਿੰਡ ਚੋਂ ਮੁੰਡਾ ਗਾ ਇੱਕ ਕਰਨੈਲ ਦਾ ਪੋਤਾ ਕੰਦੀਕੇ ਦਾ, ਇੱਕ ਮੰਗੇ ਦੇ ਪੋਤੇ ਆ ਅਤੇ ਬਾਕੀ ਹੋਰ ਵਿਹੜੇ ਚੋਂ ਆ ਮਾੜੂ ਦਾ ਮੁੰਡਾ ਅਤੇ ਮਿੱਠੂ ਦਾ ਮੁੰਡਾ। ਇਹ ਮੌਜੂਦਾ ਅਸੀਂ ਪਕੜ ਲਿਆ ਅਤੇ ਐਚ ਐਸ ਸਾਹਿਬ ਨੇ, ਬਾਕੀ ਇਹ ਫਰਾਰ ਨੇ। 40-45 ਬੰਦੇ ਸੀ ਇਹ ਜਦੋਂ ਇੱਥੇ ਅਟੈਕ ਕਰਿਆ ਸਾਡੇ ਘਰ 'ਤੇ। ਤੇ ਬਹੁਤ ਅਟੈਕ ਕਰਿਆ ਗਿਆ, ਫਾਰਮ 'ਤੇ ਆ ਕੇ ਦੇਖ ਕੇ ਆਓ।
ਹਾਂ, ਇਹ ਨਾ ਫਤਿਹਗੜ੍ਹ ਛੰਨਾ ਪਿੰਡ ਦੀ ਵਾਰਦਾਤ ਹੈ। ਪਰਸੋਂ ਦੀ ਗੱਲ ਹੈ ਕਿ ਵੀ ਚਮਕੌਰ ਸਿੰਘ ਇੱਕ ਮੈਂਬਰ ਹੈਗਾ, ਉਹਨਾਂ ਦੇ ਘਰ ਦੇ ਵਿੱਚ ਸੁਖਪ੍ਰੀਤ ਬਾਰੀਆ ਤੇ ਦੋ ਮੁੰਡੇ ਹੋਰ ਸੀਗੇ, ਉਹਨਾਂ ਦਾ ਮੋਟਰਸਾਈਕਲ ਜਾ ਕੇ ਉਹਨਾਂ ਦੇ ਗੇਟ 'ਚ ਵੱਜਿਆ ਸੀ। ਜਦੋਂ ਉਹ ਚਮਕੌਰ ਮੈਂਬਰ ਨੇ ਕਿਹਾ ਵੀ ਤੁਸੀਂ ਇੱਥੇ ਜਿਹੜਾ ਹੈਗਾ ਵੀ ਮੇਰਾ ਗੇਟ ਠੀਕ ਕਰਾ ਕੇ ਦਿਓ, ਉਹਨਾਂ ਦਾ ਉਨੇ ਟਾਈਮ ਲਈ ਉਹਨਾਂ ਨੇ ਮੋਟਰਸਾਈਕਲ ਵੈਸੇ ਰੱਖ ਲਿਆ ਸੀਗਾ ਇੱਕ ਤਰ੍ਹਾਂ ਦਾ ਵੀ ਐਜ਼ ਅ ਸਿਕਿਉਰਿਟੀ। ਉਹ ਤੋਂ ਬਾਅਦ ਉਹ ਕਹਿੰਦੇ ਠੀਕ ਹੈ ਜੀ ਵੀ ਅਸੀਂ ਗੇਟ ਠੀਕ ਕਰਾ ਦਾਂਗੇ। ਬਾਅਦ 'ਚ ਉਹਨਾਂ ਨੇ ਫੋਨ ਕਰਕੇ ਕਿਹਾ ਵੀ ਅਸੀਂ ਗੇਟ ਤਾਂ ਬਾਅਦ 'ਚ ਠੀਕ ਕਰਾਵਾਂਗੇ, ਮੋਟਰਸਾਈਕਲ ਤਾਂ ਅਸੀਂ ਹੁਣੇ ਲੈ ਕੇ ਜਾਵਾਂਗੇ। ਚਲੋ ਐਂ ਕਰਦੇ ਹੋਏ ਉਹ ਉੱਥੇ ਉਹਦੇ ਨਾਲ ਚਮਕੌਰ ਮੈਂਬਰ ਨਾਲ ਜ਼ੋਰ ਜ਼ਬਰਦਸਤੀ ਕਰਨ ਲੱਗ ਗਈ। ਉਦੋਂ ਚਲੋ ਉਹ ਟਿਕ ਟਕਾ ਪਿੰਡ ਪੱਧਰ 'ਤੇ ਹੋ ਗਿਆ। ਅਗਲੇ ਦਿਨ ਤੱਕ ਜਦੋਂ ਉਹ ਮੋਟਰਸਾਈਕਲ ਉਹਨਾਂ ਨੂੰ ਨਾ ਮਿਲਿਆ, ਨਾ ਹੀ ਗੇਟ ਠੀਕ ਕਰਾਇਆ ਗਿਆ, ਤਾਂ ਇਹ ਜਿਹੜੇ ਸੁਖਪ੍ਰੀਤ ਬਾਰੀਏ ਤੇ ਹੋਰ 20-25 ਜਣਿਆਂ ਨੇ ਇਕੱਠੇ ਹੋ ਕੇ ਚਮਕੌਰ ਮੈਂਬਰ ਦੇ ਘਰ 'ਤੇ ਅਟੈਕ ਕੀਤਾ, ਜਾਨਲੇਵਾ ਹਮਲਾ ਕੀਤਾ, ਜਿਸ ਦੇ ਸੰਬੰਧ ਵਿੱਚ 112 ਦੀ ਕੰਪਲੇਂਟ ਜਾਂ ਮੈਨੂੰ ਜੋ ਇਨਫੋਰਮੇਸ਼ਨ ਮਿਲੀ ਸੀ, ਅਸੀਂ ਮੌਕੇ ਤੇ ਪਹੁੰਚ ਕੇ ਚਲੋ ਜੋ ਵੀ ਮਾਮਲਾ ਸੀ ਉਹਨੂੰ ਜਿਵੇਂ ਅਸੀਂ ਸਾਂਭ ਸਕੇ ਉਹਨੂੰ ਸੰਭਾਲਿਆ, ਜਿਸ ਦੇ ਸੰਬੰਧ ਵਿੱਚ ਕਰਨੈਲ ਸਿੰਘ ਦਾਖਲ ਹੋਏ ਨੇ, ਜਿਨ੍ਹਾਂ ਦੇ ਸੱਟ ਵੱਜੀ ਹੈਗੀ ਘਰ ਤੇ ਅਟੈਕ ਹੋਣ ਤੋਂ ਬਾਅਦ। ਤਾਂ ਇਹਨਾਂ ਨੂੰ ਇਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ 57 ਮਿਤੀ 16/5/25 ਥਾਣਾ ਧਨੌਲਾ ਅੰਡਰ ਸੈਕਸ਼ਨ 452 ਤੇ 307 ਸੰਗੀਨ ਧਾਰਾਵਾਂ ਦੇ ਤਹਿਤ ਦਰਜ ਕੀਤਾ ਗਿਆ, ਜਿਸ ਦੇ ਵਿੱਚੋਂ ਗ੍ਰਿਫਤਾਰੀਆਂ ਜਿਹੜੀ ਉਹਨਾਂ ਦੀ ਗ੍ਰਿਫਤਾਰੀਆਂ ਦੀਆਂ ਰੇਡਾਂ ਵਗੈਰਾ ਚੱਲ ਰਹੀਆਂ ਨੇ। ਜੋ ਵੀ ਹੋਊਗਾ ਅਸੀਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਤਫਤੀਸ਼ ਹੈ ਜਿਹੜੀ ਉਹ ਸਾਹਮਣੇ ਲਿਆਵਾਂਗੇ।
ਸਰ, ਕਿੰਨੇ ਜਣੇ ਜ਼ਖਮੀ ਹੋਏ ਸੀ ਸਰ ਇਹਦੇ ਵਿੱਚ?
ਜ਼ਖਮੀ ਫਿਲਹਾਲ ਦੋ ਹੀ ਹੋਏ ਸੀਗੇ, ਕਿਉਂਕਿ ਉਹਨਾਂ ਨੇ ਗੇਟ ਖੋਲ੍ਹਿਆ ਨਹੀਂ, ਇਹ ਗੇਟ ਤੋੜ ਕੇ ਫਿਰ ਅੰਦਰ ਵੜੇ ਨੇਗੇ। ਇੰਨੇ ਚਲੋ ਫਿਰ ਪੁਲਿਸ 112 ਹੋਰ ਪਹੁੰਚ ਗਏ ਤਾਂ ਜਿਹੜਾ ਹੈਗਾ ਉਹ ਸੇਫ ਰਿਹਾ ਕੰਮ।